ਮਿੰਟ ਜੀ, ਇੱਕ ਮਿੰਟ, ਮਾੜੇ ਫੋਨ ਕਰਦੇ ਗੱਲ ਕਰ ਲਈਏ।
ਕੋਈ ਨਾ ਕੋਈ ਨਾ ਪੂਰੀ ਗਏ ਸੀ
ਮਾਮਾ ਜੀ, ਇੱਕ ਮਿੰਟ, ਮਾਮਾ ਜੀ ਦੀ ਇੱਥੇ ਡਿਊਟੀ ਇਸ ਤੋਂ ਇੱਥੇ ਨੇ, ਉਰੀ ਗੱਲ ਕਰ ਇੱਕ ਮਿੰਟ ਜੀ,
ਕੋਈ ਨਾ ਜੀ, ਕੋਈ ਨਾ, ਤੁਹਾਡੀ ਗੱਲ।
ਕਰਾਓ।
ਅਸੀਂ ਕੋਈ ਨਾ ਗੱਲ।
ਇੱਕ ਮਿੰਟ।
ਹੋਰ ਦਵਾਈ ਲੈਣ ਬਾਬੇ।
ਮਾਮਾ ਜੀ,
ਦਵਾਈ ਫਿਰ ਵਿਚਾਲੇ ਲੱਗ ਜਾਣੀ ਹੈ।
ਕੋਈ ਨਾ ਜੀ, ਬੌਲਾ ਕਮਲਾ ਹੋ ਰਿਹਾ, ਭੱਜ ਲੈ ਥੋੜਾ ਤਾਂ ਕਹਾ।
ਵੀਰਾ ਨਾ, ਇੱਕ ਮਿੰਟ ਜੀ, ਵੀਰਾ ਬਿਮਾਰ ਸੀਗਾ, ਅਸੀਂ ਗੁਰੂ ਘਰ ਚੋਂ ਗੱਡੀ ਲੈ ਕੇ ਤੇ ਇੱਥੇ ਆ ਗਏ। ਅਸੀਂ ਥੋੜਾ ਜਿਹਾ ਬਾਜ਼ਾਰ 'ਚ ਦਵਾਈ ਲੈਣ ਚਲੇ ਗਏ। ਆ ਮਾੜੀ ਜੀ ਗੱਲ ਕਰਿਓ ਜੀ ਪੁਲਿਸ ਵਾਲੇ ਨਾਲ।
ਉੱਥੋਂ ਬੰਦਾ ਬਾ ਬੌਲਾ ਕਮਲਾ ਹੋ ਰਿਹਾ ਕਦੇ।
ਆ ਗੱਲ ਕਰੋ ਜੀ ਮਾਮਾ ਜੀ ਨਾਲ।
ਹੈਲੋ, ਹਾਂਜੀ, ਮੈਂ ਐਸਆਈ ਬੋਲਦਾ ਚੌਕੀ ਬੱਸ ਸਟੈਂਡ ਤੋਂ।
ਮਾਮੇ ਜੀ ਦੂਰੀ ਡਿਊਟੀ ਹੈ।
ਕੌਣ?
ਆਹ ਜੀ, ਮੇਰਾ ਮੁੰਡਾ ਬੌਲਾ ਕਮਲਾ ਹੋ ਰਿਹਾ, ਕੁੱਤਾ ਖਵਾਤਾ।
ਨਹੀਂ ਸਰ ਜੀ, ਇਹ ਵਿਚਾਲੇ ਗੱਡੀ ਲਈ ਖੜੇ ਆ ਜੀ, ਜਮਾ ਬੰਦ, ਬਸ ਵਿਚਾਲੇ ਗੱਡੀ ਸਰ ਬੰਦ ਕਰਕੇ ਅਸੀਂ ਬੰਦ ਕਰਤੀ ਟ੍ਰੈਫਿਕ। ਇਹ ਥੋੜੀ ਹੁੰਦਾ ਜੀ ਸਰ ਵੀ ਵਿਚਾਲੇ ਲਾ ਕੇ ਗੱਡੀ ਤੁਰ ਜਾਣ, ਲੋਕਾਂ ਨੇ ਟ੍ਰੈਫਿਕ ਨਾ ਉਹ ਕਰਿਆ ਪਿਆ ਸਾਰਾ। ਹਾਂਜੀ, ਫਿਰ ਐਂ ਸਾਈਡ ਤੇ ਤਾਂ ਕੋਈ ਸਾਈਡ ਤੇ ਤਾਂ ਗੱਡੀ ਲਾਉਣ, ਵਿਚਾਲੇ ਖੜੀ ਆ। ਫਿਰ ਤੁਹਾਨੂੰ ਫੋਟੋ ਭੇਜਾ ਦੀ ਤੁਹਾਡੀ ਕਹਿੰਦਾ ਵੀ ਛੱਡ ਦਿੰਦੇ ਆ,
ਅੱਛਾ,
ਹਾਂ,
ਕੋਈ ਨਾ, ਤੂੰ ਗਾਹਾਂ ਦੀ
ਤੁਸੀਂ ਬੀਬੀ
ਛੱਡ ਦੋ ਜੀ
ਗਾਹਾਂ ਕਿਤੇ ਹੋਰ ਲਾਈ ਜਾਂਦੀ ਆ।
ਸਹੀ ਹੋ? ਆ
ਸਾਨੂੰ ਨਾ।
ਚੱਜ ਨਾਲ ਕਰਾ ਜਿਹੜੇ ਨਾਲ ਕਰਾਉਣੀ ਆ ਤੂੰ।
ਜਨਤਾ ਗਲਤ ਆ, ਤੁਸੀਂ ਸਹੀ ਹੋ?
ਫਿਰ ਜੀ ਬੌਲਾ ਕਮਲਾ ਹੋ ਰਿਹਾ ਕਿ ਵਗ ਗਿਆ ਸੀ।
ਆ ਗੱਡੀ ਕਿਉਂ ਖੜਾਈ ਐ?
ਫਿਰ ਜੀ ਸਾਨੂੰ ਪਤਾ ਨਹੀਂ ਸੀ, ਖੜਾ ਕੇ ਭੱਜੇ ਸੀ, ਵਗ ਚੱਲ ਗਏ।
ਹੋਰ ਕਦੋਂ ਪਤਾ ਲੱਗੂ ਕਿੰਨੀ ਉਮਰ ਆ ਮਾਤਾ ਤੇਰੀ?
ਕੀ ਬੌਲਾ ਭੱਜ ਲਿਆ।
ਕਿੰਨੀ ਉਮਰ ਆ ਤੇਰੀ?
ਮੇਰੀ ਉਮਰ ਤਾਂ ਹੋਊਗੀ ਜੀ ਪੰਜਾਹ ਚਾਲੀ ਸਾਲ, ਪੰਜਾਹ ਸੀ।
ਹਜੇ ਘੱਟੋ ਘੱਟ ਪੰਜਾਹ ਸਾਲ ਹੋਊਗਾ, ਗਾਹਾਂ ਜਾ ਕੇ ਪਤਾ ਲੱਗੂ ਤੈਨੂੰ।
ਕੋਈ ਨਾ ਜੀ, ਪਰ ਹੁਣ ਪੜਾ ਵੀ ਕੀ ਪਤਾ ਲੱਗਦਾ ਹੁੰਦਾ ਜੀ ਸਾਨੂੰ।
ਆਹੋ, ਅੱਛਾ, ਅਸੀਂ ਜਾਂ ਅਸੀਂ ਪੜ੍ਹੇ ਲਿਖੇ ਆ, ਅਸੀਂ ਗਲਤੀ ਕਰ ਲਈ ਪੜ੍ਹ ਲਿਖ ਕੇ।
ਕੋਈ ਨਾ ਜੀ, ਮਿੰਟਦਾਰੀ ਨੂੰ ਕੋਈ ਜੀ ਵਧੀਆ ਪੜੇ, ਕੋਈ ਨਾ ਜੀ।
ਇਹ ਤਾਂ ਬੀਬੀ ਹਰ ਇੱਕ ਨੂੰ ਪਤਾ ਵੀ ਗੱਡੀ ਅਸੀਂ ਸੈਂਟਰ ਚ ਲਾਈ ਜਾਂ ਵਿਚਾਲੇ ਲਾਈ ਆ।
ਹੋਰ ਇੱਕ ਜਵਾਕ ਨੂੰ ਦਵਾਈ ਦਵਾਉਣ ਲੱਗ ਗਏ ਉੱਥੇ।
ਬੀਬੀ, ਮੈਡੀਸਨ ਦਵਾਓ, ਕਾਰੋਬਾਰ ਕਰੋ, ਲੱਖਾਂ ਦਾ ਕਰੋ, ਕਰੋੜਾਂ ਦਾ ਕਰੋ, ਸਾਨੂੰ ਕੋਈ ਦਿੱਕਤ ਨਹੀਂ, ਪਰ ਆ ਤੁਸੀਂ ਪਬਲਿਕ ਦੇ ਵਿੱਚ ਜਾਮ ਤਾਂ ਨਾ
ਹਾਂ ਹਾਂ,
ਕੋਈ ਗੱਲ ਨਹੀਂ ਸਰ।
ਲਵਾਓ।
ਕੋਈ ਨਹੀਂ ਜੀ, ਕੋਈ ਨਾ, ਮਿੰਟਦਾਰੀ ਹੋਈ ਆ।
ਸਿੰਘ ਟਰੈਕ ਬਰਨਾਲਾ ਵਿਖੇ ਲੱਗਿਆ ਹੋਇਆ ਹਾਂ।
ਹਾਂਜੀ ਹਾਂਜੀ ਜਿਹੜੀ ਸਰ ਇਹ ਗੱਡੀ ਅ, ਬਹੁਤ ਟਾਈਮ ਦੀ ਦੱਸਿਆ ਜਾ ਰਿਹਾ ਪਬਲਿਕ ਵੱਲੋਂ ਵੀ ਬਹੁਤ ਟਾਈਮ ਦੀ ਇਹ ਇਦਾਂ ਵਿਚਕਾਰ ਲਾ ਕੇ ਚਲੇ ਗਏ, ਤਾਂ ਇਹ ਇਹਦੇ ਵਿੱਚ ਮਤਲਬ ਪਬਲਿਕ ਨੂੰ ਵੀ ਬਹੁਤ ਜ਼ਿਆਦਾ ਹੈਰਾਨਗੀ ਹੋਈ ਹੈ ਤੇ ਇਹਦੇ ਵਿੱਚ ਅ, ਫਿਰ ਕਿਸੇ ਨੇ ਤੁਹਾਡੇ ਨਾਲ ਰਾਬਤਾ ਵੀ ਕਾਇਮ ਕੀਤਾ ਤੇ ਇਹਦੇ ਵਿੱਚ ਤੁਹਾਡੇ ਤੁਹਾਡੀ ਕੀ ਕਾਰਗੁਜ਼ਾਰ ਕਾਰਗੁਜ਼ਾਰੀ ਰਹੀ ਹੈ?
ਇਹਦੇ ਵਿੱਚ ਜੀ ਅਸੀਂ ਇਹਦੇ ਵਿੱਚ ਜੀ ਅਸੀਂ ਇਹਨਾਂ ਨੂੰ ਕਾਫੀ ਹੁਣ ਪਹਿਲਾਂ ਬੁਲਾਇਆ, ਬੁਲਾਉਣ ਤੋਂ ਬਾਅਦ ਇਹਨਾਂ ਨੂੰ ਸਮਝਾਇਆ।
ਜੀ।
ਸਿਆਣੇ ਬੰਦੇ ਨੇ ਸਮਝਾਉਣ ਤੋਂ ਬਾਅਦ ਇਹਨਾਂ ਨੂੰ ਇਹ ਦੱਸਿਆ ਗਿਆ ਵੀ ਲੋਕਾਂ ਦੇ ਹਰ ਟਾਈਮ ਇੱਥੇ ਬਹੁਤ ਆਵਾਜਾਈ ਹੈ, ਭੀੜ ਭੜੱਕੇ ਵਾਲਾ ਇਲਾਕਾ ਇੱਥੇ, ਜਿਹੜੀਆਂ ਗੱਡੀਆਂ ਆਪਣੀਆਂ ਸਾਈਡ ਤੇ ਲਾਓ, ਸਾਈਡ ਤੇ ਗੱਡੀਆਂ ਲਾ ਕੇ ਜੋ ਵੀ ਆਪਣਾ ਤੁਸੀਂ ਕਬੀਲਦਾਰੀ ਦਾ ਕੰਮ ਕਰਨਾ ਕਰੋ, ਖਰੀਦੋ ਫਰੋਖਤ ਕਰੋ, ਡਾਕਟਰ ਸਾਹਿਬ ਕੋਲੇ ਜਾਓ, ਸੇਵਾ ਕੇਂਦਰ ਜਾਓ, ਜਿੱਥੇ ਮਰਜ਼ੀ ਜਾਓ, ਸਾਡੇ ਕੋਲ ਕੋਈ ਦਿੱਕਤ ਨਹੀਂ, ਪਰ ਆਪਦੇ ਜਿੰਨੇ ਵੀ ਵਹੀਕਲ ਨੇ ਪਹਿਲਾਂ ਸਾਈਡ ਤੇ ਲਾਓ।
ਜੀ। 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 ਜੀ।
ਸਾਈਡ ਤੇ ਵਹੀਕਲ ਲਾ ਕੇ ਜਾ ਕੇ ਫਿਰ ਤੁਸੀਂ ਆਪ ਆਪਣਾ ਕਾਰੋਬਾਰ ਕਰ ਸਕਦੇ ਹੋ।
ਜੀ।
ਤੇ ਹੁਣ ਅਸੀਂ ਇਹਨਾਂ ਨੂੰ ਬੁਲਾਇਆ ਔਰ ਇਹਨਾਂ ਨੂੰ ਹੁਣ ਅਸੀਂ ਗੱਡੀ ਦੇ ਕਾਗਜ਼ਾਤ ਇਹਨਾਂ ਕੋਲ ਹੈ ਨਹੀਂਗੇ, ਤਾਂ ਇਹਨਾਂ ਨੂੰ ਅਸੀਂ ਥਾਣੇ ਲੈ ਕੇ ਲੈ ਕੇ ਚੱਲੇ ਹਾਂ ਤੇ ਉੱਥੇ ਜਾ ਕੇ ਬਣਦੀ ਇਹਦੀ ਕਾਰਵਾਈ ਅਸੀਂ।
ਜੀ। ਜੀ। ਜੀ, ਸ਼ੁਕਰੀਆ ਜਾਣਕਾਰੀ ਦੇਣ ਲਈ।